ਦੇਖੋ, ਪੰਜਾਹ ਸਾਲ ਲਾਏ ਆ ਮੈਂ ਕਾਂਗਰਸ 'ਚ ਸਾਹਿਬ, ਪੰਜਾਹ ਸਾਲ, ਤੇ ਸੌਖਾ ਨਹੀਂ ਹੁੰਦਾ। ਟਿੱਕਾ ਜੀ, ਤੁਸੀਂ ਤਾਂ ਬਹੁਤ ਸਾਰੇ ਸਾਥੀ ਬੈਠੇ ਜਿਹਨੂੰ ਪੁਰਾਣੇ ਤੋਂ ਮੈਨੂੰ ਜਾਣਦੇ ਆ ਸਭ। ਟੂ ਬੀ ਓਨੈਸਟ, ਮੈਂ ਫਰਜ਼ੀ ਗੱਲਾਂ ਮੈਨੂੰ ਕਰਨੀਆਂ ਆਉਂਦੀਆਂ ਨੇ, ਕਈ ਵਾਰੀ ਕਈ ਉਲਟੀ ਸਿੱਧੀ ਕਿਸੇ ਨੂੰ ਲੱਗ ਜਾਂਦਾ, ਮਰੋੜ ਕੇ ਤਰੋੜ ਮਰੋੜ ਕੇ ਲੈ ਜਾਂਦਾ। ਕਿਸੇ ਧਰਮ ਪਰਿਵਰਤਨ ਤੋਂ ਘੱਟ ਨਹੀਂ ਹੁੰਦਾ। ਪਰ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹੂੰਗਾ, ਮੈਂ ਨਾਲ ਰਿਹਾ ਸਭ, ਸਾਰਾ ਕੁਝ ਹੀ ਹੈ, ਸਾਰਾ ਕੁਝ ਹੀ। ਪੰਜਾਹ ਸਾਲ ਇੱਕ ਪੂਰਾ ਦੋ ਜਨਰੇਸ਼ਨ ਬਦਲ ਜਾਂਦੀ ਹੈ, ਪੱਚੀ ਪੱਚੀ ਸਾਲ 'ਚ ਨਵੀਂ ਨੈਕਸਟ ਜਨਰੇਸ਼ਨ ਆ ਜਾਂਦੀ ਹੈ। ਸਰ, ਕਿਹੜੇ ਸਲਾਹਕਾਰ ਸੀਗੇ? ਇੱਥੇ ਲੁਧਿਆਣੇ ਦੀ ਫੋਟੋਆਂ ਲੱਗੀਆਂ, ਹਰੇਕ ਸ਼ਹਿਰ ਦੀ ਲੱਗੀਆਂ, ਆਪਸ 'ਚ ਇੱਕ ਹੋੜ ਹੋਈ ਪਈ ਸੀਗੀ। ਇੱਕ ਇਕੱਲੇ ਸਾਡੇ ਛੱਲੇ ਗਾਣ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਛੱਡ ਕੇ ਬਾਕੀ ਸਾਰਿਆਂ ਨੇ, ਚਾਹੇ ਕਾਂਗਰਸੀ ਸੀ, ਚਾਹੇ ਕੋਈ ਅਕਾਲੀ ਸੀ, ਕੋਈ ਕਾਂਗਰਸ ਫਲਾਣਾ ਸਿੰਘ ਸੀਗਾ, ਸਾਰਿਆਂ ਨੇ, ਸਮਰਜੀਤ ਤੁਸੀਂ ਵੀ ਦੇਖਿਆ ਹੋਣਾ, ਸਾਰਾ ਰੰਗਿਆ ਪਿਆ ਸੀਗਾ, ਰਾਮ ਮੰਦਿਰ ਕੀ ਵਧਾਈ, ਰਾਮ ਲੱਲਾ ਕੀ ਵਧਾਈ, ਸਾਰੇ ਮਠਾਈਆਂ ਵੰਡ ਰਹੇ ਸੀਗੇ, ਘਰੇ ਜਾ ਜਾ ਕੇ ਅਕਸ਼ਤ ਦੇ ਰਹੇ ਸੀਗੇ। ਮੈਂ ਉਹ ਵੀ ਦੇਖੇ, ਗਿੱਦੜਬਾਹੇ ਅਕਸ਼ਤ ਵੰਡਦੇ ਵੀ ਮੈਂ ਦੇਖੇ ਇਹਨਾਂ ਨੂੰ। ਪਰ ਆਪ ਸਾਰੇ ਰਾਮ ਮੰਦਰ ਤੇ ਲੀਡਰ ਨੂੰ ਤੋਰਤਾ ਮਮਤਾ ਜੀ ਕੰਨੀ। ਕੀ ਗੱਲ, ਬਲੀ ਦਵਾਣੀ ਸੀ ਉੱਥੇ? ਮੈਨੂੰ ਆਪ ਦੱਸੋ ਸਾਹਿਬ, ਕਿਹੜਾ ਆਦਮੀ, ਕਿਹੜਾ ਪਿਆ ਜਿਹੜਾ ਸਲਾਹਕਾਰ ਸੀਗਾ? ਭਲੇ ਮਾਨਸ ਆਦਮੀ ਨੂੰ ਕਹਿ ਦਿੰਦੇ ਵੀ ਰਾਹੁਲ ਜੀ, ਆ ਆਸਥਾ ਦਾ ਮਸਲਾ ਹੈ, ਆ ਕੋਈ ਰਾਜਨੀਤੀ ਨਹੀਂ, ਆ ਆਸਥਾ ਹੈ, ਲੋਕਾਂ ਦੀ ਇੱਕ ਭਾਵਨਾ ਹੈ ਵੀ ਰਾਮ ਮੰਦਿਰ ਦੇ ਅੰਦਰ ਰਾਮ ਲੱਲਾ ਸਥਾਪਿਤ, ਪ੍ਰਾਣ ਪ੍ਰਤਿਸ਼ਠਾ ਉੱਥੇ ਹੋਵੇ। ਤੇ ਜੇ ਤੁਸੀਂ ਨਹੀਂ ਜਾ ਕੇ ਮੱਥਾ ਟੇਕਣਾ, ਜੇ ਤੁਹਾਨੂੰ ਕੋਈ ਐਲਰਜੀ ਹੈ ਬੀਜੇਪੀ ਨਾਮ ਤੋਂ, ਸਾਰੀ ਗੱਲ ਰਾਜਨੀਤਿਕ ਡਿਫਰੈਂਸਸ ਹੈ ਸਭ ਰਹੇ ਹੋਣਗੇ ਵੀ, ਪਰ ਤੁਸੀਂ ਆਪਣੀ ਯਾਤਰਾ ਜਾ ਕੇ ਜਦੋਂ ਅੱਧੇ ਐਮਪੀ ਜਾ ਕੇ ਉੱਥੇ ਸਰਯੂ ਚ ਇਸ਼ਨਾਨ ਕਰਕੇ ਆਏ, ਤੁਸੀਂ ਵੀ ਉੱਥੇ ਚੁੱਭੀ ਮਾਰ ਕੇ ਉੱਥੋਂ ਯਾਤਰਾ ਚਾਲੂ ਕਰ ਦਿੰਦੇ ਸਨ। ਨਹੀਂ ਕੀਤੀ ਜਾ ਸਕਦੀ ਸੀ ਕਿ ਯਾਤਰਾ ਚਾਲੂ ਉੱਥੋਂ? ਨਹੀਂ ਸਾਹਿਬ, ਇਹ ਲੋਕ ਜਿਹੜੇ ਹੈ ਦੋਗਲੇ ਲੋਕ ਹੈ, ਮੈਂ ਇਸ ਕਰਕੇ ਕਹਿ ਰਿਹਾ ਤੁਹਾਨੂੰ, ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ। Rahul Gandhi ਤੋਂ, ਖੜਗੇ ਸਾਹਿਬ ਤੋਂ, ਬਾਕੀ ਜਿੰਨੇ ਕੋ ਉੱਥੇ ਸਾਹਿਬ ਬੈਠੇ ਐ, ਕੁਝ ਭੈਣ ਜੀਆਂ ਵੀ ਬੈਠੀਆਂ, ਕਿਉਂਕਿ ਸਾਡੇ ਤੇ ਤਾਂ ਦਸਤਖਤ ਭੈਣ ਜੀ ਦੇ ਹੋਏ ਐ, ਜਿਹੜੇ ਕਹਿੰਦੇ ਸੀ ਵੀ ਇੱਥੇ ਆ ਗਏ, ਸੁਨੀਲ ਵਰਗਾ ਆ ਗਿਆ ਤਾਂ ਪੰਜਾਬ 'ਚ ਅੱਗ ਲੱਗ ਜੂਗਾ। ਮੈਂ ਹੱਸੋ ਨਾ ਸਾਹਿਬ, ਤੁਹਾਨੂੰ ਪਤਾ ਮੈਂ ਕਿਹਨਾਂ ਦੀ ਗੱਲ ਕਰ ਰਿਹਾ। ਸਾਡੇ ਪੰਜ ਵਾਰੀ ਕਿ ਛੇ ਵਾਰੀ ਰਹਿ ਲਏ ਰਾਜ ਸਭਾ ਦੇ ਮੈਂਬਰ ਪੰਜਾਬ ਤੋਂ, ਉਹਨਾਂ ਨੇ ਆ ਗੱਲ ਕਹੀ ਸੀ, ਉਹਨਾਂ ਨੇ ਤੋਰਤਾ ਰਾਹੁਲ ਜੀ ਨੂੰ ਉਧਰ ਸਾਹਿਬ। ਜਿਹੜੀ ਪਾਰਟੀ ਨੂੰ ਸਾਹਿਬ, ਨੈਸ਼ਨਲ ਪਾਰਟੀ ਨੂੰ ਆ ਨਹੀਂ ਪਤਾ, ਦੇਸ਼ ਦੇ ਲੋਕਾਂ ਦੀ ਆਸਥਾ ਦਾ ਨਹੀਂ ਪਤਾ, ਉਹ ਆਪਣੇ ਪੰਜਾਬ ਦੇ ਅੰਦਰ ਸਾਹਿਬ।